ਜਿੱਥੇ ਕਿ ਕੁਝ ਸਮਾਂ ਪਹਿਲਾਂ ਬਟਾਲਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਾਲੂ ਕੀਤੀ ਗਈ ਕਿ ਜਿਹੜੇ ਗੁੰਮ ਹੋਏ ਫੋਨ ਆ, ਉਹਨਾਂ ਦੇ ਅਸਲੀ ਮਾਲਕਾਂ ਦੇ ਹੱਥ ਵਿੱਚ ਦਿੱਤੇ ਜਾਣ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਤੋਂ ਤਿੰਨ ਸੈਮੀਨਾਰ ਪਹਿਲਾਂ ਹੋ ਚੁੱਕੇ ਆ, ਜਿਹਦੇ ਵਿੱਚ ਪਹਿਲੇ 500 ਮੋਬਾਈਲ ਜਿਹੜੇ ਆ ਬਟਾਲਾ ਪੁਲਿਸ ਜਿਹੜੀ ਆ ਉਹ ਮਾਲਕਾਂ ਨੂੰ ਵਾਪਸ ਕਰ ਚੁੱਕੀ ਆ। ਅੱਜ ਜਿਹੜਾ ਚੌਥਾ ਸੈਮੀਨਾਰ ਕਰਾਇਆ ਗਿਆ ਆ, ਇਹਦੇ ਵਿੱਚ ਅੱਜ 200 ਮੋਬਾਈਲ ਰਿਕਵਰ ਕਰਕੇ ਉਹਦੇ ਅਸਲੀ ਮਾਲਕਾਂ ਤੱਕ ਪਹੁੰਚਾਏ ਗਏ ਨੇ। ਸੋ ਦੱਸਣਾ ਚਾਹਾਂਗੀ ਕਿ ਹੁਣ ਤੱਕ ਇਹਨਾਂ 700 ਮੋਬਾਈਲਾਂ ਦੀ ਕੀਮਤ ਜਿਹੜੀ ਆ 1.5 ਕਰੋੜ ਦੱਸੀ ਜਾ ਰਹੀ ਆ। ਸੋ ਇਸ ਮੌਕੇ ਜਿਹੜੇ ਭੈਣ ਭਰਾਵਾਂ ਦੇ ਮੋਬਾਈਲ ਗੁੰਮ ਹੋਏ ਸਨ, ਉਹਨਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਖੁਸ਼ੀ ਸੀ, ਉਹਨਾਂ ਨੂੰ ਇੱਕ ਵੱਖਰਾ ਅਹਿਸਾਸ ਸੀ। ਇਸ ਮੌਕੇ ਬਟਾਲਾ ਐਸਐਸਪੀ ਜਿਨ੍ਹਾਂ ਨੇ ਇਹ ਵੀ ਕਿਹਾ ਕਿ ਇਹ ਮੋਬਾਈਲ ਜਿਹੜੇ ਗੁੰਮ ਹੁੰਦੇ ਨੇ, ਇਹ ਇੱਕ ਡਿਵਾਈਸ ਨਹੀਂ ਹੈ, ਇਹ ਇੱਕ ਇਮੋਸ਼ਨ ਨੇ, ਕਿਉਂਕਿ ਮੋਬਾਈਲ ਦੇ ਵਿੱਚ ਲੋਕਾਂ ਦੇ ਕਾਫੀ ਕੀਮਤੀ ਡਾਕੂਮੈਂਟਸ, ਹੋਰ ਕੀਮਤੀ ਯਾਦਾਂ ਜੁੜੀਆਂ ਹੁੰਦੀਆਂ। ਜਦੋਂ ਮੋਬਾਈਲ ਗੁੰਮ ਹੋ ਜਾਂਦਾ ਆ ਤੇ ਇਨਸਾਨ ਇਹ ਆਪਣੇ ਆਪ ਨੂੰ ਇੱਕ ਅਸਹਾਏ ਮਹਿਸੂਸ ਕਰਦਾ ਹੈ। ਸੋ ਇਸ ਮੌਕੇ ਐਸਐਸਪੀ ਬਟਾਲਾ ਔਰ ਜਿਨ੍ਹਾਂ ਲੋਕਾਂ ਦੇ ਮੋਬਾਈਲ ਅੱਜ ਮਿਲੇ ਨੇ, ਉਹਨਾਂ ਨੇ ਕੀ ਕੁਝ ਕਿਹਾ, ਅਸੀਂ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਇਸ ਮੌਕੇ ਸਾਰੇ ਹੀ ਲੋਕ ਜਿਨ੍ਹਾਂ ਦੇ ਮੋਬਾਈਲ ਉਹਨਾਂ ਦੇ ਹੱਥ ਵਿੱਚ ਆਏ ਨੇ, ਉਹ ਬਟਾਲਾ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕੀਏ ਤੇ ਬਟਾਲਾ ਪੁਲਿਸ ਦਾ ਇਹ ਬਹੁਤ ਵਧੀਆ ਉਪਰਾਲਾ।
ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ। ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਲੋਕਾਂ ਦੀ, ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ। ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ, ਲੂਜ਼ ਕਰਦਾ ਹੈ, ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਏ, ਟਰੇਸ ਕਰ ਲਏ। ਉਹਨਾਂ ਦੇ ਜਿਹੜੇ ਅਸਲੀ ਹੱਕਦਾਰ, ਜਿਹੜੇ ਰਾਈਟਫੁਲ ਓਨਰਸ ਹੈ, ਉਹਨਾਂ ਤੱਕ ਅਸੀਂ ਪਹੁੰਚਾਏ। ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ, ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ, ਕਰੀਬਨ 1.5 ਕਰੋੜ ਦੀ ਹੈਗੀ। ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ, ਇਹਦੇ 'ਚ ਲੋਕਾਂ ਦੀ ਯਾਦਾਂ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ, ਕੁਝ ਫਾਈਨੈਂਸ਼ੀਅਲ ਡਿਟੇਲਸ ਵੀ ਹੁੰਦੀ ਹੈ। ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ, ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ। ਸਟੇਜ ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀਗੀ and she was in tears. ਉਹ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ, ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ਡ ਬ੍ਰਦਰ ਹੈ, ਉਹਦੀ ਇਹ ਨਿਸ਼ਾਨੀ ਹੈ। ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ, ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ, ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ।
ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹੈ, ਤਾਂ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ। ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਤਾਂ ਅਸੀਂ ਜਿਹੜਾ ਕੰਮ ਕਰਦੇ ਲੋਕਾਂ ਦੀ ਸੇਵਾ ਲਈ ਹੀ ਕਰਦੇ ਹੈ। ਫਿਰ ਜਦੋਂ ਉਹੀ ਮੁਸਕਰਾਤੇ ਹੋਏ ਚਿਹਰੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਸਾਨੂੰ ਸੈਟਿਸਫੈਕਸ਼ਨ ਮਿਲਦੀ ਹੈ, ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ। ਜਿਹੜੀ ਮੈਜੋਰਿਟੀ ਫੋਨਸ ਇਹਦੇ ਵਿੱਚ ਹੈਗੇ ਨੇ, ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਹੈ, ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ, ਤਾਂ ਜੇ ਕੋਈ ਚੋਰੀਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ, ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰਾਪਰਟੀ ਬਣਦੀ ਹੈ, ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ। ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ, ਉਹ ਕਰਦੀ ਹੈ, ਕੰਮ ਕਰਦੀ ਹੈ। ਉਹ 'ਚ ਵੀ ਸਾਡੇ ਕਰੀਬਨ ਸਨੈਚਿੰਗ ਕੇਸਾਂ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ, ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ।
ਸਰ, ਮੇਰਾ ਨਾਮ ਐਡਵੋਕੇਟ ਗੁਰਸਰ। ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ, ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ, ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇਜਸ ਹੁੰਦੇ ਨੇ, ਸਾਡੇ ਕੁਛ ਵੋਇਸ ਮੈਸੇਜ, ਕੁਛ ਮੈਮਰੀਜ਼। ਫੋਨ 'ਚ ਚਲੋ ਅੱਜ ਕੱਲ੍ਹ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ, ਪਰ ਜੋ ਚੈਟ ਕੀਤੀ ਹੁੰਦੀ ਹੈ, ਵੋਇਸ ਮੈਸੇਜਸ ਹੁੰਦੇ, ਉਹ ਤਾਂ ਰਿਕਵਰ ਨਹੀਂ ਹੁੰਦੇ। ਸਰ, ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਉਂਦੀ ਪਈ ਸੀ ਅਤੇ ਸਕੂਟੀ 'ਤੇ ਮੈਂ ਖੜ੍ਹੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਅਤੇ ਫੋਨ ਕੁਛ ਦੋ ਜਾਣੇ ਆਏ ਮੋਟਰਸਾਈਕਲ 'ਤੇ, ਮਤਲਬ ਮਫਲਡ ਫੇਸਿਸ ਸੀਗੇ, ਢੱਕੇ ਹੋਏ ਸੀਗੇ ਉਹਨਾਂ ਦੇ ਮੂੰਹ, ਅਤੇ ਉਹਨਾਂ ਨੇ ਮੇਰੇ ਕੋਲੋਂ ਫੋਨ ਖੋਹ ਲਿਆ। ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ, ਬਟ ਨਹੀਂ, ਉਹ ਮਤਲਬ ਪਤਾ ਹੀ ਨਹੀਂ ਲੱਗਾ। ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ, ਅਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ, ਮੈਂ ਆਪਣੇ ਹਸਬੈਂਡ ਦਾ ਬਹੁਤ thanks ਕਰਦੀ, ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲਓ, ਮਤਲਬ ਮੈਨੂੰ ਬਹੁਤ ਹੈ ਨਾ ਮੋਟੀਵੇਟ ਕੀਤਾ ਕਿ ਨਹੀਂ, ਕੋਈ ਗੱਲ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਮੇਰੇ ਹਸਬੈਂਡ ਵੀ ਐਡਵੋਕੇਟ ਨੇ, ਬਟਾਲਾ ਬਾਰ ਦੇ ਹੀ ਮੈਂਬਰ ਨੇ ਉਹ ਵੀ, ਅਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ 'ਤੇ। ਮਤਲਬ ਐਜ਼ ਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ, ਹਾਂਜੀ, ਕਿ ਮੈਨੂੰ ਫੋਨ ਵਾਪਸ ਮਿਲੇਗਾ, but he appreciated me a lot ਕਿ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਅਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ, ਆਪਣੇ ਹਸਬੈਂਡ ਦਾ, ਤੁਹਾਡਾ ਸਭ ਦਾ ਕਿ ਹਾਂ, ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ, ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ।
ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਸਪੀ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਬਈ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ। 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ, ਬਹੁਤ ਹੀ ਵੱਡੀ ਗੱਲ ਹੈ। ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ। ਕਹਿੰਦੇ ਜ਼ਰੂਰ ਸੀ ਕਿ ਮਿਲ ਜਾਏਗਾ, ਪਰ ਮੈਨੂੰ ਇੱਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ, ਕਿਉਂਕਿ ਕਿੱਥੇ ਚਲਾ ਗਿਆ, ਕਿੱਥੇ ਨਹੀਂ ਗਿਆ, ਕਿਸੇ ਨੂੰ ਪਤਾ ਹੀ ਨਹੀਂ। ਮੋਬਾਈਲ ਖਿਆਲ ਹੈ ਕਿ ਅਪਰੋਕਸੀਮੇਟਲੀ ਕੋਈ 1.5 ਤੋਂ 2 ਮਹੀਨੇ ਹੋਏ ਨੇ ਜੀ ਹਲੇ। ਐਸਐਸਪੀ ਸਾਹਿਬ ਨੂੰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦਾ, ਇਹਨਾਂ ਦੀ ਪੂਰੀ ਟੀਮ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰਿਆਂ ਦੇ ਮੋਬਾਈਲ ਲੱਭ ਕੇ ਵਾਪਸ ਕਰ ਰਹੇ ਨੇ। ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ, ਲੇਕਿਨ ਮੋਬਾਈਲ ਅੱਜ ਮੈਨੂੰ ਮਿਲ ਰਿਹਾ। ਕਹਿ ਰਹੇ ਨੇ ਮੋਬਾਈਲ ਮਿਲ ਗਿਆ, ਤੁਹਾਨੂੰ ਅੱਜ ਦੇ ਰਹੇ ਹਾਂ। ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਸਪੀ ਸਾਹਿਬ ਨੇ ਇਹ ਬੇੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ। ਕੰਪਲੇਂਟ ਲਿਖਾਣੀ ਚਾਹੀਦੀ ਹੈ ਜੀ। ਦੇਖੋ, ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ, ਕੰਪਲੇਂਟ ਲਿਖਾਵਾਂਗੇ ਤੇ ਕੋਈ ਕੁਝ ਕਰਨ ਵਾਲਾ ਬਣੇਗਾ ਨਾ। ਐਸਐਸਪੀ ਸਾਹਿਬ ਨੂੰ ਜਾਂ ਉਹਨਾਂ ਦੀ ਟੀਮ ਨੂੰ ਕਿੱਦਾਂ ਪਤਾ ਲੱਗੇਗਾ ਕੋਈ ਚੀਜ਼ ਗੁਆਚੀ ਹੈ? ਆਪਾਂ ਕੰਪਲੇਂਟ ਲਿਖਾਵਾਂਗੇ ਤੇ ਮਿਲੇਗੀ।
ਕਾਲਾ ਪਿੰਡ। ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ। ਮੈਂ ਸ਼ਹੀਦਾਂ ਸਾਹਿਬ ਗਈ ਸੀ ਤੇ ਉੱਥੋਂ ਰਾਹ ਚੋਂ, ਰਸਤੇ ਚੋਂ ਬੱਸ 'ਚ ਕਿਸੇ ਨੇ ਕੱਢ ਲਿਆ ਸੀ। ਪਹਿਲਾਂ ਤਾਂ ਨਹੀਂ ਸੀ ਲੱਗਦਾ, ਜੇ ਕੱਲ੍ਹ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਵੀ ਲੱਭ ਗਿਆ। ਬਹੁਤ ਵਧੀਆ ਲੱਗ ਰਿਹਾ। ਪੈਸੇ ਖਰਚੇ ਸੀ ਤੇ ਮੁੜ ਕੇ ਮਿਲਿਆ ਨਹੀਂ। ਮੇਰੇ ਕੋਲ ਤੇ ਛੋਟਾ ਫੋਨ ਸੀ, ਮੈਨੂੰ ਘਰਦਿਆਂ ਨੇ ਲੈ ਕੇ ਨਹੀਂ ਦਿੱਤਾ। ਬਹੁਤ ਵਧੀਆ, ਧੰਨਵਾਦ ਕਰਦੇ ਪੰਜਾਬ ਪੁਲਿਸ ਦਾ।
ਮੇਰਾ ਨਾਮ ਹੀਰਾ ਲਾਲ ਹੈ ਜੀ, ਮੈਂ ਦੀਨਾਨਗਰ ਤੋਂ ਆਇਆ। ਮੇਰਾ ਮੋਬਾਈਲ ਹੋਇਆ 27 ਜਨਵਰੀ ਨੂੰ। ਮੈਂ ਡਿਊਟੀ ਆ ਰਿਹਾ ਸੀਗਾ, ਦੀਨਾਨਗਰ ਤੋਂ ਅੰਮ੍ਰਿਤਸਰ ਜਾ ਰਿਹਾ ਸੀਗਾ ਔਰ ਧਾਰੀਵਾਲ ਤੋਂ ਅੱਗੇ ਸੋਹਲ ਤੱਕ, ਧਾਰੀਵਾਲ ਨੌਸ਼ਹਿਰੇ ਤੱਕ ਮੇਰੇ ਕੋਲ ਮੋਬਾਈਲ ਸੀਗਾ ਔਰ ਬੱਸ ਟ੍ਰੇਨ 'ਚ ਰਸ਼ ਕਾਫੀ ਸੀਗਾ ਔਰ ਬਟਾਲੇ ਜਦੋਂ ਮੈਂ ਆਣ ਕੇ ਟ੍ਰੇਨ ਰੁਕੀ ਹੈ तो मैं मोबाइल ਤੋਂ ਕੰਪਨੀ ਤੋਂ ਫ਼ੋਨ ਕਰਨ ਲੱਗਾ तो मेरी जेब में मोबाइल नहीं था। तो मेरा मोबाइल जो रास्ते में रश की वजह कर किसी ने जेब से निकाल लिया। हाँ, मेरे को नहीं यकीन नहीं था, लेकिन मैं कुदरती उसे टाइम ड्यूटी छोड़ के बटाले उतर गया और मैंने सुविधा सेंटर 'ਚ कंप्लेन किया। तो कंप्लेन करने के बाद मैं अपने घर चला गया, जाके दीनानगर सिम सुम निकाली है और उसके बाद मेरे को तकरीबन 4 दिन पहले एक मैसेज आया, ट्रेस मैसेज आया कि आपका जो गुम हुआ मोबाइल वो आपको मिल रहा है। तो हमने बड़ी खुशी मनाई है, बड़ा मन खुश होया कि 18-19 हज़ार का मोबाइल है जो मिल गया। तो पंजाब पुलिस का हम बहुत धन्यवाद ही करते हैं। एसएसपी बटाला, डीएसपी बटाला, एसएचओ बटाला का हम बहुत बहुत धन्यवाद करते हैं, जिन्होंने इतनी अच्छी मुहिम चलाने के बाद किसी ने मोबाइल ढूंढ के जो किस्तों पे लिए हुए मोबाइल लोग की किस्तें दे रहे हैं, लेकिन मोबाइल गुम हो गया। तो हम इस मुहिम के बहुत ही खुश हुए हैं, जिन्होंने इतना सख्त मेहनत करने के बाद इतना अच्छा उपराला किया है।
ਪ੍ਰਭਜੋਤ ਕੌਰ, ਨਵਾਂ ਪਿੰਡ ਬਰਕੀਵਾਲ ਤੋਂ। 2 ਸਾਲ ਹੋ ਗਏ। ਇਹ ਤਾਂ ਪਰਸ ਵਿੱਚ ਚੋਰੀ ਹੋ ਗਈ, ਪਰਸ ਚੋਰੀ ਹੋ ਗਿਆ, ਆਧਾਰ ਕਾਰਡ, ਪੈਨ ਕਾਰਡ ਸਭ ਕੁਛ ਹੀ, ਫੋਨ ਵਿੱਚ ਹੀ ਸੀ। ਬੜਾ ਵਧੀਆ ਲੱਗਦਾ, ਸਾਨੂੰ ਤੇ ਆਸ ਨਹੀਂ ਹੈਗੀ ਕਿ ਮਿਲ ਜਾਏਗਾ। ਕਰਾਉਣਾ ਚਾਹੀਦਾ ਹੈ, ਕਿਉਂਕਿ ਅੱਜ ਸਾਡੇ ਕੋਲ ਪ੍ਰੂਫ ਹੀ ਸਾਡਾ ਮਿਲ ਗਿਆ ਹੈ ਨਾ, ਤੇ ਜੇ ਸਾਡੇ ਕੋਲ ਨਾ ਹੁੰਦਾ, ਜੇ ਅਸੀਂ ਨਾ ਕਰਵਾਇਆ ਤਾਂ ਸਾਨੂੰ ਨਹੀਂ ਸੀ ਮਿਲਣਾ।
ਜਗੀਰ ਕੌਰ, ਅੰਮ੍ਰਿਤਸਰ। 3-4 ਮਹੀਨੇ ਹੋ ਗਏ। ਹਾਂ, ਮੈਂ ਪੰਜਾਬ ਸਰਕਾਰ ਦਾ, ਪੁਲਿਸ ਦਾ ਧੰਨਵਾਦ ਕਰਦੀ ਹਾਂ।